ਛੇ ਮਹੀਨੇ ਪਹਿਲਾਂ ਇਸੇ ਸਥਾਨ ਤੇ ਨਵਾਂਸ਼ਹਿਰ ਕਲਾਮ ਰੋਡ ਤੇ ਅਸੀਂ ਸੁਖਵਿੰਦਰ ਮੈਮ ਉਹਨਾਂ ਨਾਲ ਵੀਡੀਓ ਕੀਤੀ ਸੀ। ਉਹਨਾਂ ਨੇ ਆਪਣੀ ਪਹਿਲੀ ਫੋਟੋ ਦਿਖਾਈ ਸੀਗੀ ਤੇ ਉਹਨਾਂ ਨੂੰ ਜਦ ਇਸ ਤਰੀਕੇ ਸਲਿਮ ਟ੍ਰਿਮ ਦੇਖਿਆ ਤਾਂ ਅਸੀਂ ਵੀ ਹੈਰਾਨ ਹੋ ਗਏ ਸੀ। ਉਹਨਾਂ ਦੀ ਵੀਡੀਓ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੀ ਸੀ। ਬਹੁਤ ਸਾਰੇ ਲੋਕ ਇੱਥੇ ਪਹੁੰਚੇ ਜਿਨ੍ਹਾਂ ਦੇ weight management madam ਨੇ ਕੀਤੀ ਸੀ।
ਮੈਨੂੰ ਡੇਢ ਸਾਲ ਹੋ ਗਿਆ ਛੱਡੇ ਨੂੰ। ਮੈਂ ਹੁਣ ਨਹੀਂ ਨਹੀਂ, ਮੈਂ ਬਿਲਕੁਲ ਵੀ ਨਹੀਂ ਯੂਜ਼ ਕੀਤਾ।
ਅੱਛਾ, ਨਹੀਂ ਯੂਜ਼ ਕਰ ਰਹੇ? ਹੂੰ, ਤੁਹਾਡੀ weight ਨੇ ਵੀ ਕਾਫੀ ਰਿਡਿਊਸ ਕੀਤਾ ਪਹਿਲਾਂ ਨਾਲੋਂ।
ਹਾਂਜੀ, ਇਹਨਾਂ ਨੇ ਪੱਚੀ ਕਿੱਲੋ weight loss ਕੀਤਾ, ਮੈਂ ਆਪਣਾ ਬੱਤੀ ਕਿੱਲੋ ਕੀਤਾ ਚਾਰ ਮਹੀਨਿਆਂ 'ਚ।
ਚਾਰ ਮਹੀਨੇ ਚ ਬੱਤੀ ਕਿਲੋ ਤੇ ਹੁਣ ਡੇਢ ਸਾਲ ਤੋਂ ਯੂਜ਼ ਨਹੀਂ ਕਰ ਰਹੇ।
ਬੱਤੀ। ਨਹੀਂ, ਹੁਣ ਡੇਢ ਸਾਲ ਤੋਂ ਮੈਂ ਛੱਡਿਆ ਹੋਇਆ ਆ।
ਵਿੱਚ ਵਿੱਚ ਕਰ ਲੈਂਦੇ ਕਿਤੇ?
ਨਹੀਂ ਨਹੀਂ, ਮੈਂ ਬਿਲਕੁਲ ਵੀ ਨਹੀਂ ਯੂਜ਼ ਕਰਦੀ, ਸਿਰਫ ਆਪਣੀ ਡਾਈਟ ਮੇਨਟੇਨ ਰੱਖੀ ਹੋਈ।
ਕਿ ਪਹਿਲੀ ਵੀਡੀਓ ਤੋਂ ਬਾਅਦ ਬਹੁਤ ਸਾਰੇ ਲੋਕ ਤੁਹਾਡੇ ਕੋਲ ਪਹੁੰਚੇ ਆ ਜਿਨ੍ਹਾਂ ਦਾ ਆਫ ਕੈਮਰਾ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਰਿਵਿਊ ਤੁਹਾਡੇ ਕੋਲ ਹੈਗੇ ਆ।
ਹਾਂਜੀ। ਹਾਂਜੀ।
ਕਈ ਸਾਡੇ ਮਹੱਲੇ ਚੋਂ ਵੀ ਆਏ, ਸਾਡੇ ਖੁਦ ਦੇ ਪਿੰਡ ਚੋਂ ਵੀ ਆਏ ਆ।
ਹਾਂਜੀ।
ਪਰ ਹੁਣ ਜਿਹੜੇ ਜੁੜਨਾ ਚਾਹੁੰਦੇ ਆ, ਜਿਨ੍ਹਾਂ ਨੇ weight ਵੀ ਕਰਕੇ ਦੇਖ ਲਿਆ, ਡਾਈਟ ਵੀ ਕਰਕੇ ਦੇਖ ਲਈ, ਪਰ ਫਰਕ ਨਹੀਂ ਪਿਆ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਇਹੀ ਸੁਜੈਸਟ ਕਰੂੰਗੀ ਕਿ ਇੱਕ ਵਾਰ ਤੁਸੀਂ ਇੱਥੇ ਆਓ, ਆਪਣਾ ਨਿਊਟ੍ਰੀਸ਼ਨ ਲਓ। ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ, ਤਿੰਨ ਦਿਨਾਂ ਦੀ ਮਨੀ ਬੈਕ ਆ ਤੇ ਤਿੰਨ ਦਿਨਾਂ ਬਾਅਦ ਆਪਾਂ ਪੈਸੇ ਤੁਹਾਨੂੰ ਵਾਪਸ ਕਰਾਂਗੇ ਜੇ ਰਿਜ਼ਲਟ ਨਹੀਂ ਮਿਲਦਾ।
ਹੂੰ ਜਿੱਦਾਂ ਕਿਸੇ ਦੀ ਚਾਲੀ ਸਾਲ ਤੋਂ ਵਧੇਰੀ ਉਮਰ ਹੈ, ਪੰਜਾਹ ਸਾਲ ਤੋਂ ਵਧੇਰੀ ਉਮਰ ਹੈ, ਉਹਨਾਂ ਦਾ ਦਿਲ ਤਾਂ ਕਰਦਾ ਪਰ ਡਰਦੇ ਆ ਕਿ ਰਿਸਕ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਰਿਸਕ ਨਹੀਂ। ਆਪਾਂ ਇਹ ਦੋ ਸਾਲ ਤੋਂ ਸੌ ਸਾਲ ਤੱਕ ਕੋਈ ਵੀ ਇਹਨੂੰ ਨਿਊਟ੍ਰੀਸ਼ਨ ਯੂਜ਼ ਕਰ ਸਕਦਾ।
ਹੂੰ ਇਹ ਬਣਿਆ ਕਿਸ ਚੀਜ਼ ਦਾ ਹੁੰਦਾ?
ਹਾਂਜੀ। ਇਹ ਨਹੀਂ, ਬਿਲਕੁਲ ਵੀ ਕੈਮੀਕਲ, ਸਾਡਾ ਗ੍ਰੀਨ ਹੋਲ ਮਾਰਕ ਆ ਸਾਰਾ ਤੇ ਮਾਨਤਾ ਪ੍ਰਾਪਤ ਆ ਤੇ ਕੋਈ ਕੈਮੀਕਲ ਨਹੀਂ ਹੈਗਾ ਤੇ ਵੈਜੀਟੇਬਲ ਤੇ ਫਰੂਟ ਤੋਂ ਬਣਿਆ ਹੈ।
ਕੈਮੀਕਲ ਤਾਂ ਨਹੀਂ? ਹੂੰ ਹੂੰ
ਚਾਹ ਦੀ ਤਾਂ ਲੋੜ ਹੀ ਨਹੀਂ ਪੈਂਦੀ ਜੇ ਆਪਾਂ ਨਾਲ ਕਾਫੀ ਯੂਜ਼ ਕਰੀਏ।
ਆਪੇ ਕ੍ਰੇਵਿੰਗ ਨਹੀਂ ਹੁੰਦੀ।
ਨਹੀਂ ਹੁੰਦੀ, ਬਿਲਕੁਲ ਵੀ ਨਹੀਂ ਹੁੰਦੀ।
ਅੱਛਾ, ਬਹੁਤੇ ਲੋਕ ਕਹਿੰਦੇ ਕਿ ਸਾਰਾ ਕੁਝ ਹੀ ਬੰਦ ਕਰਾ ਦਿੰਦੇ ਆ ਜੀ, ਫਿਰ ਅਸੀਂ ਸਾਡੇ ਤੋਂ ਰਹਿ ਨਹੀਂ ਹੁੰਦਾ।
ਨਹੀਂ। ਨਹੀਂ, ਇਹਦੇ ਵਿੱਚ ਆਪਾਂ ਆਲੂ ਵਾਲੇ ਪਰਾਂਠੇ ਵੀ ਦਿੰਦੇ ਆ, ਸੈਂਡਵਿਚ ਵੀ ਦਿੰਦੇ ਆ, ਗੋਲ ਗੱਪੇ ਵੀ ਦਿੰਦੇ ਆ।
ਹੈ ਪਿਛਲੇ ਵਾਰ ਤੁਸੀਂ ਗੋਲ ਗੱਪੇ ਤੇ, ਹੁਣ ਆਲੂ ਵਾਲੇ ਪਰਾਂਠੇ ਵੀ।
ਪਰਾਂਠੇ ਵੀ, ਸੈਂਡਵਿਚ ਵੀ, ਸਾਰਾ ਕੁਝ ਆਪਣਾ ਖਿਲਾ ਪਿਲਾ ਕੇ weight loss ਕਰਵਾਉਂਦੇ ਆ ਕਿਉਂਕਿ
ਕਿ ਕਹਿੰਦੇ ਫੇਰ ਬਹੁਤਾ ਫਰਕ ਨਹੀਂ ਪੈਂਦਾ ਭਾਵੇਂ ਹਲਕਾ ਹੋ ਜੇ ਗੀਝਾ ਦੋਸਤੋ, ਜੇ ਇੱਥੋਂ ਇੱਥੇ ਤੱਕ ਪਹੁੰਚ ਜਵੇ ਨਤੀਜਾ ਦੋਸਤੋ, ਇੱਥੋਂ ਇੱਥੇ ਤੱਕ ਹੈਲਦੀ ਤੌਰ ਤੇ ਪਹੁੰਚ ਜਵੇ ਨਤੀਜਾ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡੇ ਲਈ, ਤੁਹਾਡੇ ਵੈਲਨੈਸ ਲਈ ਵੀਡੀਓ ਲੈ ਕੇ ਆਏ ਆ। ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਹੈਵੀ weight ਕਰਕੇ ਹਰ ਇੱਕ ਬੰਦੇ ਨੂੰ ਆਹ ਪ੍ਰੋਬਲਮ ਆ ਰਹੀ ਹੈ। ਮੈਂ ਭੈਣ ਜੀ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਮੋਟਾਪੇ ਦੀ ਗੱਲ ਕਰ ਰਿਹਾ, ਕਿਉਂਕਿ ਹਰ ਦੂਜੇ ਬੰਦੇ ਨੂੰ ਹੈਵੀ weight ਕਰਕੇ, weight ਜ਼ਿਆਦਾ ਹੋਣ ਕਰਕੇ ਬੀਪੀ ਸ਼ੂਗਰ ਦੀ ਜਿਹੜੀ ਪ੍ਰੋਬਲਮ ਆ ਉਹਦਾ ਖਤਰਾ ਵੱਧ ਜਾਂਦਾ। ਤੇ ਮੋਟਾਪੇ ਨੂੰ ਰਿਡਿਊਸ ਕਿਵੇਂ ਕਰੀਏ, ਬਹੁਤੀ ਵਾਰ ਲੋਕਾਂ ਨੂੰ ਸਮਝ ਨਹੀਂ ਆਉਂਦਾ। ਛੇ ਮਹੀਨੇ ਪਹਿਲਾਂ ਇਸੇ ਸਥਾਨ ਤੇ ਨਵਾਂਸ਼ਹਿਰ ਕਲਾਮ ਰੋਡ ਤੇ ਅਸੀਂ ਸੁਖਵਿੰਦਰ ਮੈਮ ਉਹਨਾਂ ਨਾਲ ਵੀਡੀਓ ਕੀਤੀ ਸੀ। ਉਹਨਾਂ ਨੇ ਆਪਣੀ ਪਹਿਲੀ ਫੋਟੋ ਦਿਖਾਈ ਸੀਗੀ ਤੇ ਉਹਨਾਂ ਨੂੰ ਜਦ ਇਸ ਤਰੀਕੇ ਸਲਿਮ ਟ੍ਰਿਮ ਦੇਖਿਆ ਤਾਂ ਅਸੀਂ ਵੀ ਹੈਰਾਨ ਹੋ ਗਏ ਸੀ। ਉਹਨਾਂ ਦੀ ਵੀਡੀਓ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੀ ਸੀ। ਬਹੁਤ ਸਾਰੇ ਲੋਕ ਇੱਥੇ ਪਹੁੰਚੇ ਜਿਨ੍ਹਾਂ ਦੇ weight management madam ਨੇ ਕੀਤੀ ਸੀ ਔਰ ਆਪਣੇ ਮਿਰੈਕੂਲਸ ਜਿਹੜਾ ਇਹ ਪ੍ਰੋਡਕਟ ਆ ਉਹਦੇ ਨਾਲ ਰਿਜ਼ਲਟ ਦਿੱਤਾ। ਪਰ ਬਹੁਤ ਸਾਰੇ ਲੋਕਾਂ ਨੇ ਇਹ ਵੀ ਸਵਾਲ ਕੀਤੇ ਕਿ ਕੀ ਹੁਣ ਵੀ ਸੁਖਵਿੰਦਰ ਇਹੋ ਜਿਹੇ ਲੱਗ ਰਹੇ ਆ। ਉਹ ਤਾਂ ਸ਼ੁਰੂਆਤ ਸੀ, ਸ਼ੁਰੂਆਤ ਸ਼ੁਰੂਆਤ 'ਚ weight ਘਟ ਜਾਂਦਾ, ਲੇਕਿਨ ਮੁੜ ਕੇ ਉਹਨੂੰ ਸਥਿਰ ਰੱਖਣਾ ਬਹੁਤ ਔਖਾ। ਸਾਨੂੰ ਇੱਕ ਵਾਰ ਫਿਰ ਤੋਂ ਦਿਖਾਓ ਕਿਤੇ ਮੈਡਮ ਇਹੋ ਜਿਹੇ ਤਾਂ ਨਹੀਂ ਹੋਗੇ। ਤਾਂ ਅਸੀਂ ਛੇ ਮਹੀਨੇ ਵੇਟ ਕਰਕੇ ਇੱਕ ਵਾਰ ਫਿਰ ਤੋਂ ਸੁਖਵਿੰਦਰ ਮੈਡਮ ਕੋਲ ਨਵਾਂਸ਼ਹਿਰ ਕੁਲਾਮ ਰੋਡ ਤੇ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਮੈਡਮ ਉਦਾਂ ਦੇ ਉਦਾਂ ਹੀ ਨਹੀਂ, ਮੈਡਮ ਨੇ ਆਪਣੀ ਉਮਰ ਵੀ ਘਟਾ ਲਈ ਹੈ। ਆਓ ਦਿਖਾਉਂਦੇ ਹਾਂ। ਸਵਾਗਤ ਕਰਦੇ ਮੈਮ ਦਾ। ਦੇਖੋ ਕਿਵੇਂ ਉਮਰ ਘਟੀ ਹੈ, weight ਘਟਿਆ ਹੈ ਤੇ ਨਾਲ ਨਾਲ ਇੰਚਸ ਵੀ ਘਟੇ ਹੋਏ ਨੇ। ਉਹ ਇਹ ਮੈਮ ਦੀ ਬੇਟੀ ਹੈ, ਮੈਮ ਇੱਧਰ ਨੇ, ਉਮਰ ਇਹਨਾਂ ਦੀ ਵੀ ਘਟੀ ਹੋਈ ਲੱਗ ਰਹੀ ਹੈ। ਮੈਡਮ, ਬਹੁਤ ਨਿੱਘਾ ਸਵਾਗਤ।
ਹਾਂਜੀ, ਸਵਾਗਤ।
ਅੱਛਾ, ਬਹੁਤ ਸਾਰੇ ਭੈਣ ਭਰਾਵਾਂ ਨੇ ਸਵਾਲ ਸਾਡੇ ਤੋਂ ਪੁੱਛੇ, ਕਹਿੰਦੇ ਕਿ ਛੇ ਮਹੀਨੇ ਬਾਅਦ ਜਾਈਓ, ਫਿਰ ਦੇਖਿਓ ਸੁਖਵਿੰਦਰ ਜੀ ਨੇ ਪਹਿਲੀ ਵਾਲੀ ਥਾਂ ਤੇ ਪਹੁੰਚ ਜਾਣਾ, ਪਰ ਤੁਸੀਂ ਆਪਣੇ ਨੂੰ ਸਸਟੇਨ ਕੀਤਾ।
ਹਾਂਜੀ।
ਹੁਣ ਜਿਹੜਾ ਸ਼ੇਕ ਲੈਂਦੇ ਹੋ ਕਿ ਪ੍ਰੋਡਕਟ ਛੱਡ ਦਿੱਤਾ ਜੀ?
ਨਹੀਂ, ਮੈਨੂੰ ਡੇਢ ਸਾਲ ਹੋ ਗਿਆ ਛੱਡੇ ਨੂੰ। ਮੈਂ ਹੁਣ ਨਹੀਂ ਨਹੀਂ, ਮੈਂ ਬਿਲਕੁਲ ਵੀ ਨਹੀਂ ਯੂਜ਼ ਕੀਤਾ।
ਅੱਛਾ, ਨਹੀਂ ਯੂਜ਼ ਕਰ ਰਹੇ। ਹੂੰ ਤੁਹਾਡੀ ਬੇਟੀ ਨੇ ਵੀ ਕਾਫੀ ਰਿਡਿਊਸ ਕੀਤਾ ਪਹਿਲੇ ਨਾਲੋਂ।
ਹਾਂਜੀ, ਇਹਨਾਂ ਨੇ ਪੱਚੀ ਕਿੱਲੋ weight loss ਕੀਤਾ, ਮੈਂ ਆਪਣਾ ਬੱਤੀ ਕਿੱਲੋ ਕੀਤਾ ਚਾਰ ਮਹੀਨਿਆਂ 'ਚ।
ਚਾਰ ਮਹੀਨੇ ਚ ਬੱਤੀ ਕਿਲੋ, ਤੇ ਹੁਣ ਡੇਢ ਸਾਲ ਤੋਂ ਯੂਜ਼ ਨਹੀਂ ਕਰ ਰਹੇ।
ਬੱਤੀ। ਨਹੀਂ, ਹੁਣ ਡੇਢ ਸਾਲ ਤੋਂ ਮੈਂ ਛੱਡਿਆ ਹੋਇਆ ਆ।
ਵਿੱਚ ਵਿੱਚ ਕਰ ਲੈਂਦੇ ਕਿਤੇ?
ਨਹੀਂ ਨਹੀਂ, ਮੈਂ ਬਿਲਕੁਲ ਵੀ ਨਹੀਂ ਯੂਜ਼ ਕਰਦੀ, ਸਿਰਫ ਆਪਣੀ ਡਾਈਟ ਮੇਨਟੇਨ ਰੱਖੀ ਹੋਆ।
ਮਤਲਬ ਚਾਰ ਮਹੀਨੇ ਪਹਿਲਾਂ ਸਖਤ ਮਿਹਨਤ ਕੀਤੀ, ਪ੍ਰੋਡਕਟ ਨੂੰ ਤਰੀਕੇ ਨਾਲ ਯੂਜ਼ ਕੀਤਾ, weight management ਕੀਤੀ, ਬੱਤੀ ਕਿਲੋ weight ਘਟਾ ਲਿਆ ਤੇ ਹੁਣ ਡੇਢ ਸਾਲ ਤੋਂ ਨਹੀਂ ਯੂਜ਼ ਕਰ ਰਹੇ, ਲੋੜ ਨਹੀਂ ਪਈ, ਕੋਈ ਸਾਈਡ ਇਫੈਕਟ?
ਹਾਂਜੀ। ਹਾਂਜੀ। ਨਹੀਂ, ਬਿਲਕੁਲ ਵੀ ਨਹੀਂ, ਲੋੜ ਹੀ ਨਹੀਂ ਪਈ। ਨਹੀਂ, ਸਾਈਡ ਇਫੈਕਟ ਇਹਦਾ ਜ਼ੀਰੋ ਆ। ਆਪਣੇ ਇਹ ਆ ਵੀ ਕੱਪੜੇ ਖੁੱਲੇ ਹੋ ਜਾਂਦੇ ਆ, ਜੇ ਕੋਈ ਸਾਈਡ ਇਫੈਕਟ ਹੋਵੇ ਤਾਂ ਆਪਣੇ ਬੱਚੇ ਨੂੰ ਕਿਉਂ ਦਈਏ।
ਹੂੰ ਬੇਟੀ ਦੀ ਤਸਵੀਰ ਉਹ ਆ ਜੀ ਪਹਿਲਾਂ ਆ, ਤੁਸੀਂ ਦੇਖ ਲਓ। ਮਾਵਾਂ ਧੀਆਂ ਪਹਿਲਾਂ ਜਦ ਘਰ 'ਚ ਹੁੰਦੀਆਂ ਸੀ ਤਾਂ ਘਰ 'ਚ ਚਹਿਲ ਪਹਿਲ ਬਹੁਤ ਹੁੰਦੀ ਸੀਗੀ, ਕਿਉਂਕਿ ਜਦ ਇੱਕ ਕਮਰੇ ਦੂਜੇ ਕਮਰੇ ਜਾਣਾ ਥੱਕ ਥੱਕ ਦੀ ਆਵਾਜ਼ ਆਣੀ। ਹੁਣ ਤਾਂ ਬਿੰਦੂ ਭਾਜੀ ਵੀ ਕਹਿੰਦੇ ਕਹਿੰਦੇ ਪਤਾ ਹੀ ਨਹੀਂ ਲੱਗਦਾ ਕਿੱਥੇ ਹੁੰਦੀਆਂ। ਇਹ ਸਲਿਮ ਟ੍ਰਿਮ ਦੇਖੋ, ਇਹ ਮਿਹਨਤ ਹੈ, ਮਿਹਨਤ ਦਾ ਨਤੀਜਾ ਹੈ, ਕਿਉਂਕਿ ਹਰ ਇੱਕ ਬੰਦੇ ਦੀ ਕੌਨਸ਼ੀਅਸ ਹੁੰਦੀ ਆ, ਹਰ ਕੋਈ ਚਾਹੁੰਦਾ ਕਿ ਪਤਲਾ ਹੋ ਕੇ ਨਵੀਂ ਸ਼ੁਰੂਆਤ ਕਰਾਂ, ਲੇਕਿਨ ਉਹਨੂੰ ਕਈ ਵਾਰੀ ਤਰੀਕਾ ਨਹੀਂ ਮਿਲਦਾ।
ਹਾਂਜੀ। ਹਾਂਜੀ। ਤਰੀਕਾ ਨਹੀਂ ਮਿਲਦਾ।
ਹੁਣ ਜਿਹੜੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਕਿਉਂਕਿ ਪਹਿਲੀ ਵੀਡੀਓ ਤੋਂ ਬਾਅਦ ਬਹੁਤ ਸਾਰੇ ਲੋਕ ਤੁਹਾਡੇ ਕੋਲ ਪਹੁੰਚੇ ਆ, ਜਿਨ੍ਹਾਂ ਦਾ ਆਫ ਕੈਮਰਾ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਰਿਵਿਊ ਤੁਹਾਡੇ ਕੋਲ ਹੈਗੇ ਆ, ਕਈ ਸਾਡੇ ਮਹੱਲੇ ਚੋਂ ਵੀ ਆਏ, ਸਾਡੇ ਖੁਦ ਦੇ ਪਿੰਡ ਚੋਂ ਵੀ ਆਏ ਆ।
ਹਾਂਜੀ। ਹਾਂਜੀ। ਹਾਂਜੀ।
ਪਰ ਹੁਣ ਜਿਹੜੇ ਜੁੜਨਾ ਚਾਹੁੰਦੇ ਆ, ਜਿਨ੍ਹਾਂ ਨੇ weight ਵੀ ਕਰਕੇ ਦੇਖ ਲਿਆ, ਡਾਈਟ ਵੀ ਕਰਕੇ ਦੇਖ ਲਈ, ਪਰ ਫਰਕ ਨਹੀਂ ਪਿਆ, ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਇਹੀ ਸੁਜੈਸਟ ਕਰੂੰਗੀ ਕਿ ਇੱਕ ਵਾਰ ਤੁਸੀਂ ਇੱਥੇ ਆਓ, ਆਪਣਾ ਨਿਊਟ੍ਰੀਸ਼ਨ ਲਓ। ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ, ਤਿੰਨ ਦਿਨਾਂ ਦੀ ਮਨੀ ਬੈਕ ਆ ਤੇ ਤਿੰਨ ਦਿਨਾਂ ਬਾਅਦ ਆਪਾਂ ਪੈਸੇ ਤੁਹਾਨੂੰ ਵਾਪਸ ਕਰਾਂਗੇ ਜੇ ਰਿਜ਼ਲਟ ਨਹੀਂ ਮਿਲਦਾ।
ਹੂੰ ਜੇ ਰਿਜ਼ਲਟ ਨਹੀਂ ਮਿਲਦਾ, ਪਰ ਮੈਡਮ ਇਦਾਂ ਆਪਾਂ ਕਿੱਦਾਂ ਮੰਨੀਏ ਕਿ ਤਿੰਨ ਦਿਨ ਚ ਰਿਜ਼ਲਟ ਆ ਜਾਊਗਾ?
ਨਹੀਂ ਮਿਲਦਾ।
ਤਿੰਨ ਦਿਨ ਚ ਕੀ ਰਿਜ਼ਲਟ ਆਊਗਾ ਜੀ?
ਤਿੰਨ ਦਿਨ ਚ ਪਹਿਲੇ ਦਿਨ ਤੋਂ ਹੀ ਰਿਜ਼ਲਟ ਸ਼ੁਰੂ ਹੋ ਜਾਂਦਾ।
ਉਹ ਕਿਵੇਂ ਜੀ?
ਤਿੰਨ ਦਿਨਾਂ 'ਚ ਸਾਡੀ ਮਨੀ ਬੈਕ ਗਾਰੰਟੀ ਆ। ਜੇ ਤੁਹਾਡਾ ਨਹੀਂ ਰਿਜ਼ਲਟ ਆਉਂਦਾ, ਤੁਹਾਨੂੰ ਹਲਕਾ ਫੀਲ ਨਹੀਂ ਹੁੰਦਾ, ਤੁਹਾਡਾ weight ਨਹੀਂ ਜਾਂਦਾ ਪਿਆ, ਤਿੰਨ ਦਿਨਾਂ ਦੇ ਵਿੱਚ ਵਿੱਚ ਥੋੜਾ ਬਹੁਤਾ ਵੀ ਭਾਵੇਂ ਘਟੇ, ਘਟੂਗਾ ਜ਼ਰੂਰ। ਤੇ ਹਾਂਜੀ, ਕਿੱਲੋ ਘੱਟ ਸਕਦਾ, ਡੇਢ ਕਿੱਲੋ ਘੱਟ ਸਕਦਾ।
ਮਤਲਬ ਕੁਝ ਕੁ ਪਾਉਂਡਸ ਘਟੂਗਾ, ਇੱਕ ਕਿਲੋ ਘਟ ਸਕਦਾ ਤਿੰਨ ਦਿਨ ਚ?
ਸਾਡਾ ਪਹਿਲੇ ਦਿਨ ਤੋਂ ਰਿਜ਼ਲਟ ਸ਼ੁਰੂ ਆ। ਜੇ ਨਹੀਂ ਰਿਜ਼ਲਟ ਮਿਲਦਾ ਤਾਂ ਤੁਸੀਂ ਖੁੱਲਾ ਪ੍ਰੋਡਕਟ ਲੈ ਕੇ ਸਾਨੂੰ ਵਾਪਸ ਕਰ ਸਕਦੇ ਆ ਤੇ ਬਾਕੀ ਆਪਣੇ ਪੈਸੇ ਲੈ ਸਕਦੇ।
ਹੂੰ ਹੂੰ ਅੱਛਾ, ਤਿੰਨ ਦਿਨ ਚ ਮਨ ਬਦਲ ਜਾਂਦਾ, ਬੰਦਾ ਕਹਿੰਦਾ ਨਹੀਂ ਮੈਂ ਨਹੀਂ ਕਰਾਉਣਾ, ਤਾਂ ਪੈਸੇ ਵਾਪਸ।
ਹਾਂਜੀ, ਪੈਸੇ ਵਾਪਸ।
ਜੇ ਬੰਦਾ ਕਹਿੰਦਾ ਨਹੀਂ ਮੈਂ ਕਰਕੇ ਦਿਖਾਉਣਾ, ਤਾਂ ਹੋਰ ਡੱਬੇ ਵੀ ਲੈ ਕੇ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ, ਉਹ ਤਾਂ ਬਾਕੀ ਜਦੋਂ ਤਿੰਨ ਦਿਨਾਂ 'ਚ ਆਪਾਂ ਨੂੰ ਫਾਇਦਾ ਹੋਣ ਲੱਗ ਪੈਂਦਾ, ਫਿਰ ਆਪਾਂ ਨੂੰ ਥੋੜਾ ਜਿਹਾ ਕੌਨਫੀਡੈਂਸ ਹੋਣ ਲੱਗ ਪੈਂਦਾ ਨਾ, ਤੇ ਫਿਰ ਵੀਕਨੈਸ ਬਿਲਕੁਲ ਨਹੀਂ ਸਮਾਂ।
ਹੂੰ ਹੂੰ ਕੋਈ ਵੀਕਨੈਸ, ਕੋਈ ਐਲਰਜੀ?
ਨਹੀਂ, ਐਨਰਜੀ ਸਮਾਂ ਹੋਰ ਬੂਸਟ ਹੁੰਦੀ ਆ।
ਅੱਛਾ, ਅਲਰਜੀ ਨਹੀਂ, ਐਨਰਜੀ ਹੋਊਗੀ।
ਹਾਂ, ਐਨਰਜੀ ਬੂਸਟ ਹੁੰਦੀ ਆ ਸਮਾਂ, ਜਦ ਆਪਣਾ weight ਆਪਣਾ ਆਪਣੇ ਆਪ ਨੂੰ ਹਲਕਾ ਮਹਿਸੂਸ ਹੁੰਦਾ ਨਾ, ਤੇ ਐਨਰਜੀ ਕਾਫੀ ਬੂਸਟ ਹੁੰਦੀ ਆ।
ਹਾਂ ਜੀ। ਜਿੱਦਾਂ ਜਿੱਦਾਂ ਕਿਸੇ ਦੀ ਚਾਲੀ ਸਾਲ ਤੋਂ ਵਧੇਰੀ ਉਮਰ ਹੈ, ਪੰਜਾਹ ਸਾਲ ਤੋਂ ਵਧੇਰੀ ਉਮਰ ਹੈ, ਉਹਨਾਂ ਦਾ ਦਿਲ ਤਾਂ ਕਰਦਾ ਪਰ ਡਰਦੇ ਆ ਕਿ ਰਿਸਕ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਰਿਸਕ ਨਹੀਂ। ਆਪਾਂ ਇਹ ਦੋ ਸਾਲ ਤੋਂ ਸੌ ਸਾਲ ਤੱਕ ਕੋਈ ਵੀ ਇਹਨੂੰ ਨਿਊਟ੍ਰੀਸ਼ਨ ਯੂਜ਼ ਕਰ ਸਕਦਾ।
ਹੂੰ ਇਹ ਬਣਿਆ ਕਿਸ ਚੀਜ਼ ਦਾ ਹੁੰਦਾ?
ਹਾਂਜੀ। ਇਹ ਨਹੀਂ, ਬਿਲਕੁਲ ਵੀ ਕੈਮੀਕਲ, ਸਾਰਾ ਗ੍ਰੀਨ ਹੋਲ ਮਾਰਕ ਆ ਸਾਰਾ ਤੇ ਮਾਨਤਾ ਪ੍ਰਾਪਤ ਆ, ਤੇ ਕੋਈ ਕੈਮੀਕਲ ਨਹੀਂ ਹੈਗਾ, ਤੇ ਵੈਜੀਟੇਬਲ ਤੇ ਫਰੂਟ ਤੋਂ ਬਣਿਆ ਆ।
ਕੈਮੀਕਲ ਤਾਂ ਨਹੀਂ? ਹੂੰ ਹੂੰ Vegetable and fruits, ਮਤਲਬ ਨਿਊਟ੍ਰੀਸ਼ਨ ਹੀ ਪੂਰੇ ਕਰਦੇ ਆ।
fruits ਤੋਂ। ਹਾਂਜੀ, ਨਿਊਟ੍ਰੀਸ਼ਨ।
ਫਿਰ weight ਕਿਵੇਂ ਰਿਡਿਊਸ ਹੁੰਦਾ? ਨਾਲ ਦੀ ਨਾਲ ਤੁਸੀਂ ਕੋਈ ਡਾਈਟ ਪਲਾਨ ਵੀ ਦਿੰਦੇ ਡੇਲੀ?
ਨਾਲ ਦੀ ਨਾਲ ਆਪਾਂ ਡੇਲੀ ਡੇਲੀ ਆਪਣੇ ਉਹਨਾਂ ਨੂੰ ਡਾਈਟ ਪਲਾਨ ਦਿੰਦੇ ਹਾਂ, ਰੋਜ਼ ਰੋਜ਼ ਆਪਣਾ ਉਹਨਾਂ ਨੂੰ weight ਮੰਗਵਾਉਂਦੇ ਆ, ਫਿਰ ਉਹਦੇ ਹਿਸਾਬ ਨਾਲ ਆਪਾਂ ਡਾਈਟ ਦਿੰਦੇ ਆ ਤੇ ਬਾਕੀ ਨਾਲ।
ਹੂੰ ਹੂੰ ਮਤਲਬ ਤੁਸੀਂ ਸਵੇਰੇ ਪੰਜ ਵਜੇ ਉੱਠ ਕੇ ਬਹਿ ਜਾਂਦੇ, ਇਹਦਾ ਮੈਸੇਜ ਹੈ, ਅੱਛਾ ਇਹਦਾ weight ਅੱਜ ਇੰਨਾ, ਇਹਦਾ ਮੈਸੇਜ ਹੈ ਇੰਨਾ, ਹਾਂ ਤੂੰ ਭਾਈ ਪਾਣੀ ਪੀ, ਤੂੰ ਸ਼ੇਕ ਦੇ ਦੋ ਚਮਚੇ ਹੋਰ ਪਾ, ਇਹ ਤਾਂ ਮਤਲਬ ਪੂਰਾ ਪੂਰਾ weight management ਕਰਦੇ ਆ।
ਹਾਂਜੀ, ਪੰਜ ਤੋਂ ਛੇ ਦੇ ਵਿੱਚ, ਪੰਜ ਤੋਂ ਛੇ ਦੇ ਵਿੱਚ ਵਿੱਚ ਆਪਾਂ ਉਹਨਾਂ ਦਾ weight ਦੇਖਣਾ ਹੁੰਦਾ। ਹਾਂਜੀ ਹਾਂਜੀ, ਸਾਡੀ ਸਵੇਰ ਤੋਂ ਪੰਜ ਵਜੇ ਤੋਂ ਰਾਤ ਦੇ ਅੱਠ ਵਜੇ ਤੱਕ ਡਾਈਟ ਚੱਲਦੀ ਆ।
ਹੂੰ ਅੱਛਾ, ਜਿਹਨਾਂ ਨੂੰ ਕ੍ਰੇਵਿੰਗ ਬਹੁਤ ਹੁੰਦੀ ਹੈ ਕਿ ਚਾਹ ਪੀਣੀ ਹੈ, ਚਾਹ ਬਿਨਾਂ ਨਹੀਂ ਰਹਿ ਸਕਦਾ,
ਹਾਂਜੀ। ਚਾਹ ਦੀ ਜਗ੍ਹਾ ਆਪਾਂ ਆਹ ਸਾਡੇ ਕੋਲ ਕੌਫੀ ਆ, ਤੇ ਆਪਾਂ ਚਾਹ ਦੀ ਜਗ੍ਹਾ ਅਗਲੇ ਨੂੰ ਕੌਫੀ ਦੇ ਦੇਈ, ਕੌਫੀ ਲੈ ਕੇ ਆਪਣਾ ਉਹ weight loss ਕਰ ਸਕਦੇ। ਇਹਦੇ ਵਿੱਚ ਵੀ ਫਾਈਬਰ ਵਾ ਕਾਫੀ।
ਪਰ ਸ਼ੁਰੂਆਤੀ ਸ਼ੁਰੂਆਤੀ ਦਿਨਾਂ 'ਚ ਪਹਿਲਾਂ ਇੱਕ ਹਫ਼ਤਾ ਹੋਰ ਥੋੜ੍ਹੀ ਥੋੜ੍ਹੀ ਚਾਹ ਲੈ ਸਕਦੇ ਆ ਕਿ ਤੁਸੀਂ ਇੱਕਦਮ ਹੀ ਬੰਦ ਕਰਾ ਦਿੰਦੇ ਆ?
ਨਹੀਂ, ਜੇ ਚਾਹ ਦੀ ਤਾਂ ਲੋੜ ਹੀ ਨਹੀਂ ਪੈਂਦੀ ਜੇ ਆਪਾਂ ਨਾਲ ਕੌਫੀ ਯੂਜ਼ ਕਰੀਏ।
ਆਪੇ ਕ੍ਰੇਵਿੰਗ ਨਹੀਂ ਹੁੰਦੀ।
ਨਹੀਂ ਹੁੰਦੀ, ਬਿਲਕੁਲ ਵੀ ਨਹੀਂ ਹੁੰਦੀ।
ਅੱਛਾ, ਬਹੁਤੇ ਲੋਕ ਕਹਿੰਦੇ ਕਿ ਸਾਰਾ ਕੁਝ ਹੀ ਬੰਦ ਕਰਾ ਦਿੰਦੇ ਆ ਜੀ, ਫਿਰ ਅਸੀਂ ਸਾਡੇ ਤੋਂ ਰਹਿ ਨਹੀਂ ਹੁੰਦਾ।
ਨਹੀਂ ਨਹੀਂ, ਇਹਦੇ ਵਿੱਚ ਆਪਾਂ ਆਲੂ ਵਾਲੇ ਪਰਾਂਠੇ ਵੀ ਦਿੰਦੇ ਆ, ਸੈਂਡਵਿਚ ਵੀ ਦਿੰਦੇ ਆ, ਗੋਲ ਗੱਪੇ ਵੀ ਦਿੰਦੇ ਆ।
ਹੈ ਪਿਛਲੇ ਵਾਰ ਤੁਸੀਂ ਗੋਲ ਗੱਪੇ ਤੇ, ਹੁਣ ਆਲੂ ਵਾਲੇ ਪਰਾਂਠੇ ਵੀ,
ਪਰਾਂਠੇ ਵੀ, ਸੈਂਡਵਿਚ ਵੀ, ਸਾਰਾ ਕੁਝ ਆਪਣਾ ਖਿਲਾ ਪਿਲਾ ਕੇ weight loss ਕਰਵਾਉਂਦੇ ਆ, ਕਿਉਂਕਿ ਭੁ- ਭੁੱਖੇ ਰਹਿ ਕੇ weight loss ਨਹੀਂ ਹੁੰਦਾ।
ਇਹਨਾਂ ਰਿਜ਼ਲਟ ਆਉਂਦਾ?
ਹਾਂਜੀ, ਬਿਲਕੁਲ ਆਂਦਾ। ਮੈਂ ਆਪਣਾ ਮੈਂ ਆਪਣਾ ਖੁਦ ਤੁਹਾਡੇ ਸਾਹਮਣੇ ਖੜੀ ਆ।
ਤੁਸੀਂ ਉਹ ਤੁਸੀਂ ਹੁਣ ਕਰ ਹਾਂ, ਮੈਂ ਇਹਨਾਂ ਦੀ ਤਸਵੀਰ ਦੇਖੋ ਮੈਡਮ ਉਹਨਾਂ ਦੀ, ਇਹ ਇੱਥੋਂ ਇੱਥੇ ਤੱਕ ਪਹੁੰਚੇ ਨੇ। ਤੇ ਵੈਸੇ ਇਹ ਜਿਹੜੀ ਗੱਲ ਹੈ ਅੱਖਾਂ ਤੇ ਨਾ ਯਕੀਨ ਹੋਣ ਵਾਲੀ ਗੱਲ ਹੈ। ਬਹੁਤ ਸਾਰੇ ਲੋਕਾਂ ਦਾ ਸੁਪਨਾ ਵੀ ਹੋਵੇਗਾ ਜਿਹੜੇ ਐਦਾਂ ਦੇ ਹੋਣਗੇ ਕਿ ਯਾਰ ਮੈਂ ਵਾਂਗਰੋਂ ਬਣਨਾ, ਇੱਥੋਂ ਇੱਥੇ ਤੱਕ ਪਹੁੰਚਣਾ। ਅੱਛਾ ਮੈਡਮ, ਸੱਚੀ ਗੱਲ ਦੱਸਿਓ, ਏ ਆਈ ਨਾਲ ਤਾਂ ਨਹੀਂ ਆਪਾਂ ਪੜ੍ਹਾਈ? ਹੋ ਸਕਦਾ ਪਹਿਲਾਂ ਹੀ ਸਲਿਮ ਹੋਵੋ।
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਹੈ
ਤੁਸੀਂ ਆਪਣੇ ਗਲੀ ਮੁਹੱਲੇ ਨੂੰ ਪੁੱਛ ਸਕਦੇ ਪਹਿਲਾਂ ਮੇਰਾ ਕੀ ਹਾਲ ਸੀ।
ਪਹਿਲਾਂ ਇਦਾਂ ਹੀ ਸੀ,
ਪਹਿਲਾਂ ਡਾਕਟਰਾਂ ਦਾ ਮੇਰੇ ਕੋਲ ਉਹ ਰਿਪੋਰਟਾਂ ਲੈ ਸਕਦੇ ਆ ਜਿੱਥੇ ਮੇਰੀ ਮੈਡੀਸਨ ਚੱਲਦੀ।
ਪਰੇਸ਼ਾਨ ਤਾਂ ਰਹਿੰਦੇ ਹੋਣੇ ਉਦੋਂ?
ਬਹੁਤ ਮੈਨੂੰ ਹੈਲਥ ਇਸ਼ੂ ਬਹੁਤ ਸੀਗੇ, ਮੈਨੂੰ ਮਾਈਗ੍ਰੇਨ ਸੀ, ਥਾਇਰਾਇਡ ਸੀ, ਜੁਆਇੰਟ ਪੇਨ ਸੀਗੀ, ਕਾਫੀ ਕੁਝ ਪ੍ਰੋਬਲਮ ਸੀ ਜਿਹੜੀਆਂ।
ਹੁਣ ਠੀਕ ਹੈ?
ਹਾਂ, ਬਿਲਕੁਲ ਵੀ। ਹੁਣ ਮੈਂ ਅੱਜ ਤੱਕ
ਮਤਲਬ ਆਪਾਂ ਮੰਨੀਏ ਕਿ ਉਹ weight ਵਧੇ ਹੋਣ ਕਰਕੇ ਪ੍ਰੋਬਲਮ ਆਈਆਂ ਸੀ।
ਵਧੇ ਹੋਣ ਕਰਕੇ ਸੀ, ਅੱਜ ਤੱਕ ਮੈਂ ਹੁਣ ਕੋਈ ਟੈਬਲੇਟ ਨਹੀਂ ਖਾ ਕੇ ਦੇਖੀ।
ਅੱਛਾ, ਡੇਢ ਸਾਲ ਚ ਹੁਣ ਪਰੌਂਠੇ ਵੀ ਖਾਂਦੇ ਆ, ਮਤਲਬ ਉਹੀ ਫਿਰ ਦੱਸੋ ਐਨਰਜੀ ਪੂਰੀ ਭੱਜ ਨੱਠ ਪੂਰੀ ਕਰਦੇ ਆ?
ਹੂੰ। ਹਾਂ, ਸਾਰਾ ਕੁਝ ਖਾਂਦੇ ਹਾਂ। ਹਾਂਜੀ, ਪੂਰੀ।
ਐਦਾਂ ਤਾਂ ਨਹੀਂ ਕਿ ਆਂਢਣਾ ਗੁਆਂਢਣਾ ਕਹਿੰਦੇ ਵੀ ਤੈਨੂੰ ਕੀ ਹੋ ਗਿਆ, ਪਤਲੀ ਬਹੁਤ ਹੋਈ ਜਾਂਦੀ, ਸੁੱਕੀ ਜਾਂਦੀ?
ਸਾਰੇ ਪੁੱਛਦੇ ਆ, ਮੈਂ ਆਪਾਂ ਆਪਣੇ ਨੂੰ ਦੱਸੀਦਾ ਵੀ ਆਪਾਂ ਨਿਊਟ੍ਰੀਸ਼ਨ ਲੈ ਕੇ ਆਪਣਾ weight loss ਕੀਤਾ ਤੇ ਆਪਣੇ ਆਪ ਨੂੰ ਹੁਣ ਮੇਨਟੇਨ ਰੱਖਿਆ ਹੋਇਆ।
ਪਰ ਜਦੋਂ ਭੱਜ ਨੱਠ ਕਰਦੇ ਦੇਖਦੇ ਫਿਰ ਪੁੱਛਦੇ ਨਹੀਂ ਇੰਨੀ ਐਨਰਜੀ ਕਿੱਥੋਂ ਆਉਂਦੀ ਸੁਖਵਿੰਦਰ?
ਨਹੀਂ, ਪੁੱਛਦੇ ਆ ਕਾਫੀ। ਉਹਦੇ ਪਹਿਲਾਂ ਉਹਨਾਂ ਨੂੰ ਇਹ ਸੀਗਾ ਡਾਊਟ ਕਿ ਚਾਰ ਕੁ ਦਿਨ ਇਹ ਟੱਪਦੀ ਆ ਤੇ ਬਾਅਦ ਚ ਫੇਰ ਇਹਦਾ weight gain ਹੋਣਾ ਆ, ਤੇ ਤੇ ਹੁਣ ਉਹਨਾਂ ਦੇ ਮੂੰਹ ਤੇ ਚਪੇੜ ਮਾਰਨ ਵਾਲਾ ਕੰਮ ਆ, ਕਿਉਂਕਿ ਹੁਣ ਅਗਲੇ ਨੂੰ ਪਤਾ ਆ ਕਿ ਹਾਂ, ਨਿਊਟ੍ਰੀਸ਼ਨ ਨਾਲ ਵੀ ਬਿਲਕੁਲ ਵੀ ਨਹੀਂ ਗੇਨ ਹੁੰਦਾ ਨਾ।
ਉਹਨਾਂ ਨੂੰ ਇਹ ਨਹੀਂ ਪਤਾ ਪੱਕੀ ਟੱਪਣ ਲੱਗ ਪਈ ਜੀ। ਹਾਂ, ਅੱਛਾ, ਵੱਡੀ ਗੱਲ ਇਹ ਜਿਹੜੀ ਮੈਡਮ ਨੇ ਕਹੀ ਆ ਕਿ ਦੇਖੋ, ਬੇਟੀ ਦੀ ਪਹਿਲਾਂ ਉਹ ਤਸਵੀਰ ਹੈ ਆ, ਹੁਣ ਬੇਟੀ ਸਾਹਮਣੇ ਖੜੀ ਹੈ। ਦੇਖੋ, ਮਾਂ ਨੂੰ ਸਭ ਤੋਂ ਪਿਆਰਾ ਬੱਚਾ ਹੁੰਦਾ। ਪਹਿਲਾਂ ਇਹਨਾਂ ਨੇ ਆਪਣੇ ਤੇ ਪ੍ਰੋਡਕਟ ਨੂੰ ਯੂਜ਼ ਕੀਤਾ, ਇਹਨਾਂ ਨੂੰ ਰਿਜ਼ਲਟ ਮਿਲਿਆ। ਉਸ ਤੋਂ ਬਾਅਦ ਬੇਟੀ ਤੇ ਪ੍ਰੋਡਕਟ ਨੂੰ ਯੂਜ਼ ਕੀਤਾ ਔਰ ਉਹਨੂੰ ਵੀ ਰਿਜ਼ਲਟ ਮਿਲ ਰਿਹਾ ਔਰ ਬਿਲਕੁਲ ਸਲਿਮ ਟ੍ਰਿਮ ਹੈ। ਬੱਚਾ ਜਦੋਂ ਜਵਾਨ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰਦਾ ਜਾਂ ਟੀਨੇਜਰ ਹੁੰਦਾ, ਜੇ ਉਹ ਮੋਟਾਪੇ ਤੇ ਵਿੱਚ ਹੋਵੇ ਤਾਂ ਲੋਕੀ ਉਹਨੂੰ ਟੀਜ਼ ਬਹੁਤ ਕਰਦੇ, ਛੇੜਦੇ ਆ।
ਹਾਂਜੀ। ਹੂੰ। ਹਾਂਜੀ।
ਹੁਣ ਤਾਂ ਨਹੀਂ ਕੋਈ ਬੇਟੀ ਨੂੰ ਛੇੜਦਾ ਹੁਣ?
ਨਹੀਂ, ਹੁਣ ਬਿਲਕੁਲ ਵੀ ਨਹੀਂ। ਪਹਿਲਾਂ ਇਹੀ ਇਹਦੀ ਪ੍ਰੋਬਲਮ ਕਰਕੇ ਮੈਂ ਇੱਥੇ ਇਸ ਲਾਈਨ 'ਚ ਆਈ ਹਾਂ, ਤੇ ਇਹ ਰੋਜ਼ ਹੀ ਆ ਕੇ ਇਹਨੇ ਰੋਣਾ ਸਕੂਲ ਤੋਂ ਆ ਕੇ ਕਿ ਹਾਏ ਮੈਨੂੰ ਮੋਟੋ ਕਹਿੰਦੇ, ਮੈਨੂੰ ਇਦਾਂ ਕਹਿੰਦੇ ਆ, ਤੇ ਹੁਣ ਤੁਹਾਡੇ ਸਾਹਮਣੇ ਹੀ ਆ।
ਅੱਛਾ। ਹੂੰ ਹੁਣ ਜੇ ਇਹਨੂੰ ਮੋਟੋ ਕੋ ਬੰਦੇ ਨੇ ਕਹਿਣਾ ਤੇਰੀ ਅੱਖਾਂ ਖਰਾਬ ਹੈ ਸ਼ਾਇਦ, ਹਨਾ? ਅੱਛਾ, ਬੇਟੀ ਤੋਂ ਤਾਂ ਨਹੀਂ ਸਹੇਲੀਆਂ ਡਾਈਟ ਪਲਾਨ ਬਣਾਉਂਦੀਆਂ ਕਿ ਸਾਨੂੰ ਵੀ ਬਣਾ ਕੇ ਦੇ?
ਨਹੀਂ, ਉਹ ਕਾਫੀ ਉਦਾਂ ਇਹਨਾਂ ਇਹਨਾਂ ਦੇ ਕਰਕੇ, ਇਹਨਾਂ ਦੇ weight loss ਕੀਤਾ ਕਰਕੇ ਕਾਫੀ ਇਹਨਾਂ ਦੇ ਜਿੱਦਾਂ ਜਿਹੜੇ ਸਟੂਡੈਂਟ ਸੀਗੇ ਨਾ, ਉਹਨਾਂ ਦੇ ਪੇਰੈਂਟਸ ਵੀ ਮੇਰੇ ਨਾਲ ਕਾਫੀ ਜੁੜੇ ਆ ਕਿ ਇਹਨਾਂ ਇਹਨਾਂ ਨੂੰ ਦੇਖ ਕੇ।
ਫਰੈਂਡ ਸੀਗੇ। ਠੀਕ ਹੈ ਜੀ, ਠੀਕ ਹੈ ਮੈਮ, ਆਹ ਪ੍ਰੋਡਕਟ ਬਾਰੇ ਸਮਝਾ ਦਿਓ ਜੀ।
ਹਾਂਜੀ, ਇਹ ਜਿੱਦਾਂ ਆਪਣਾ ਸਕਿਨ ਬੂਸਟਰ ਆ ਹਨਾ, ਤੇ ਇਹ ਔਰੇਂਜ ਫਲੇਵਰ ਚ ਆ, ਤੇ ਰਾਤ ਨੂੰ ਇੱਕ ਵਾਰੀ ਜਿੱਦਾਂ ਇੱਕ ਇਹਦਾ ਪਾਊਚ ਲੈਣਾ ਹੁੰਦਾ, ਤੇ ਜਿਨ੍ਹਾਂ ਦੇ ਮੂੰਹ ਤੇ ਛਾਈਆਂ ਆ, ਜਿਨ੍ਹਾਂ ਦੇ ਨੇਲ ਵਗੈਰਾ ਟੁੱਟਦੇ ਆ, ਵਾਲ ਟੁੱਟਦੇ ਆ, ਤੇ ਉਹਨਾਂ ਲਈ ਇਹ।
ਹੂੰ ਹੂੰ ਬਾਲ ਟੁੱਟਦੇ ਵੀ ਠੀਕ ਹੋ ਜੂ?
ਹਾਂਜੀ।
ਬਾਲ ਟੁੱਟਣ ਦਾ ਕੀ ਕਾਰਨ ਹੁੰਦਾ ਜੀ?
ਉਹੀ ਜੋ ਆਪਾਂ ਨੂੰ ਨਿਊਟ੍ਰੀਸ਼ਨ ਚ ਜਿਹੜੇ ਸਾਰੀਆਂ ਚੀਜ਼ਾਂ ਮਿਲਦੀਆਂ, ਆਪਣੇ ਬਾਹਰ ਦੇ ਖਾਣੇ ਤੋਂ ਨਹੀਂ ਮਿਲਦੀਆਂ ਸਾਨੂੰ।
ਹੂੰ ਓਕੇ, ਤੇ ਇਹਦਾ ਕੋਈ ਸਾਈਡ ਇਫੈਕਟ ਜੀ?
ਹਾਂਜੀ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਇਹ ਸਾਰੇ ਆਪਾਂ ਪ੍ਰੋਡਕਟ ਯੂਜ਼ ਕੀਤੇ ਹੋਏ ਆ।
ਠੀਕ ਹੈ ਜੀ। ਮਿਰੈਕੂਲਸ ਵੈਲਨੈਸ ਦਾ ਨਿਊਟਰਾ ਧਰਮਾ ਸਕਿਨ ਬੂਸਟਰ ਤੇ ਮੇਰੇ ਖਿਆਲ ਹੇਅਰ ਬੂਸਟਰ ਵੀ ਹੈ।
ਹਾਂਜੀ।
ਵਿਟਾਮਿਨਸ ਵੀ ਨੇ ਇਹਦੇ ਚ ਔਰ ਜੀ।
ਕੋਲਾਜਨ, ਬਾਇਓਟਿਨ, ਵਿਟਾਮਿਨ ਸਾਰਾ ਕੁਝ ਹੀ।
ਠੀਕ ਹੈ ਜੀ।
ਹਾਂਜੀ।
ਤਾਂ ਸਾਡੇ ਜਿਹੜੇ ਕੈਮਰਾਮੈਨ ਨੇ, ਉਹਨੇ ਵੀ ਜਦ ਤੁਸੀਂ ਕਹਿੰਦੇ ਬਾਲ ਟੁੱਟਦੇ ਜੁੜ ਜਾਂਦੇ ਆ, ਉਹਨੇ ਵੀ ਇੱਕ ਵਾਰੀ ਤਾਂ ਅੱਖ ਚੱਕੀ ਕੈਮਰੇ ਤੋਂ ਕਿ ਇਹ ਪ੍ਰੋਡਕਟ ਤਾਂ ਮੈਂ ਹੀ ਲੈ ਜਾਣਾ। ਠੀਕ ਹੈ ਜੀ।
ਹਾਂਜੀ।
ਇੱਕ ਵਾਰੀ ਫਿਰ ਤੋਂ ਦੱਸ ਦਿਓ ਜੀ, ਪਹਿਲੀ ਵੀਡੀਓ ਤੋਂ ਬਾਅਦ ਜਿਹੜੀ ਆਪਾਂ ਆਪਸ ਚ ਕੀਤੀ ਆ, ਵੀ ਬੱਤੀ ਦੇ ਨਾਲ ਤੁਸੀਂ ਕੀਤੀ ਆ, ਕਿੰਨੇ ਕੁ ਭੈਣ ਭਰਾ ਇੱਥੇ ਆਏ ਤੇ ਕਿੰਨੇ ਨੂੰ ਰਿਜ਼ਲਟ ਮਿਲ ਗਏ ਜੀ?
ਹਾਂਜੀ। ਕਾਫੀ ਮੈਨੂੰ ਕਾਫੀ ਮੇਰਾ ਬਹੁਤ ਵਧੀਆ ਰਿਸਪੌਂਸ ਮਿਲਿਆ ਉਹਦਾ ਵੀਡੀਓ ਦਾ, ਤੇ ਹੁਣ ਤੱਕ ਵੀ ਉਹ ਵੀਡੀਓ ਮੇਰੀ ਰਿਸਪੌਂਸ ਵਾਲੀ ਆ।
ਹੂੰ ਦੇਖੋ, ਬੰਦਾ ਕਈ ਵੇਲੇ ਨਾ ਜਦੋਂ ਵੀਡੀਓ ਦੇਖ ਲੈਂਦਾ ਇੰਸਟਾ ਤੇ, ਪ੍ਰਭਾਵਿਤ ਹੋ ਜਾਂਦਾ, ਉਸ ਤੋਂ ਬਾਅਦ ਰਿਜ਼ਲਟ ਨਹੀਂ ਮਿਲਦਾ।
ਹਾਂਜੀ। ਹਾਂਜੀ।
ਕਿਉਂ ਨਹੀਂ ਮਿਲਦਾ? ਕਈ ਵੇਲੇ ਏ ਆਈ ਨਾਲ ਵੀਡੀਓ ਬਣਾਈ ਹੁੰਦੀ ਆ। ਪਰ ਸਾਡੇ ਸ਼ਹਿਰ 'ਚ ਮੈਡਮ ਆਪ ਮੌਜੂਦ ਨੇ, ਤੁਸੀਂ ਇਹਨਾਂ ਦੀ ਤਸਵੀਰ ਦੇਖ ਸਕਦੇ ਹੋ, ਬੇਟੀ ਦੀ ਤਸਵੀਰ ਦੇਖ ਸਕਦੇ ਹੋ, ਮਹੱਲੇ 'ਚ ਕਹਿੰਦੇ ਜਾ ਕੇ ਪੁੱਛ ਸਕਦੇ ਹੋ ਔਰ ਹੁਣ ਇਹਨਾਂ ਨੂੰ ਲਾਈਵ ਦੇਖ ਸਕਦੇ ਹੋ। ਇਹ ਏ ਆਈ ਨੇ ਮੈਡਮ ਨੂੰ ਤਿਆਰ ਨਹੀਂ ਕੀਤਾ ਕਿ ਏ ਆਈ ਨਾਲ ਫੋਟੋ ਕੱਢ ਦਿੱਤੀ ਤੇ ਦਿਖਾ ਦਿੱਤਾ, ਇਹ ਐਕਚੁਅਲ 'ਚ ਰਿਜ਼ਲਟ ਹੈ।
ਹਾਂਜੀ।
ਤਾਂ ਹੀ ਮੈਡਮ ਕਹਿੰਦੇ ਕਿ ਅਸੀਂ ਰਿਜ਼ਲਟ ਬੇਸਡ ਜਿਹੜੀ ਤੁਹਾਨੂੰ ਡਾਈਟ ਦਿੰਦੇ ਆ, ਰਿਜ਼ਲਟ ਬੇਸਡ ਕਹਿੰਦੇ ਅਸੀਂ ਕੰਮ ਕਰਦੇ ਆ, ਤੁਹਾਨੂੰ ਰਿਜ਼ਲਟ ਮਿਲੇਗਾ ਤਾਂ ਤੁਹਾਨੂੰ ਚੰਗਾ ਲੱਗੇਗਾ ਔਰ ਜੇ ਤੁਹਾਨੂੰ ਤਿੰਨ ਦਿਨ ਸੈਟੀਸਫੈਕਸ਼ਨ ਨਹੀਂ ਮਿਲਦੀ ਤਾਂ ਤੁਸੀਂ ਮਨੀ ਬੈਕ ਜਿਹੜੀ ਉਹ।
ਹਾਂਜੀ। ਤੇ ਨਾਲੇ ਕੋਈ ਇਹ ਹਰਬਲ ਦਾ ਪ੍ਰੋਡਕਟ ਨਹੀਂ ਹੈਗਾ ਸਾਡਾ, ਸਾਡਾ ਆਪਣਾ ਕਸਟਮਾਈਜ਼ ਕਰਾਇਆ।
ਓਕੇ, ਆਪਣਾ ਕਸਟਮਾਈਜ਼ ਤੁਹਾਡੀ ਕੰਪਨੀ ਦਾ ਕਰਾਇਆ ਹੋਇਆ।
ਹਾਂਜੀ।
ਠੀਕ ਹੈ ਜੀ। ਔਰ ਇਹ ਸਾਰੇ ਜਿਹੜੇ ਇਹਦੇ ਅੰਦਰ ਇਨਗਰੀਡੀਐਂਟਸ ਆ, ਉਹ ਨੈਚੁਰਲ ਹੈ।
ਹਾਂ, ਨੈਚੁਰਲ ਆ, ਕੋਈ ਵੀ ਇਹਨੂੰ ਲੈ ਸਕਦਾ।
ਠੀਕ ਹੈ ਜੀ।
ਠੀਕ ਹੈ ਜੀ,
ਕੋਈ ਬਜ਼ੁਰਗ ਹੋਵੇ, ਕੋਈ ਬੱਚਾ ਹੋਵੇ, ਦੋ ਸਾਲ ਤੋਂ ਸੌ ਸਾਲ ਤੱਕ ਕੋਈ ਵੀ।
ਠੀਕ ਹੈ ਜੀ। ਫਿਰ ਤੁਸੀਂ ਡਾਈਟ ਪਲਾਨ ਵੀ ਤੁਸੀਂ ਨਾਲ ਦੀ ਨਾਲ ਚੈੱਕ ਕਰ ਦਿੰਦੇ ਹੋ।
ਹਾਂਜੀ। ਡਾਈਟ ਪਲਾਨ, ਹਾਂ, ਡੇਲੀ ਡੇਲੀ।
ਬਹੁਤਾ ਮਹਿੰਗਾ ਤਾਂ ਨਹੀਂ?
ਨਹੀਂ, ਬਿਲਕੁਲ ਆਪਣੇ ਜੇਬ ਖਰਚੇ, ਪਰ ਸਿਹਤ ਤੋਂ ਉੱਪਰ ਕੀ ਆ ਆਪਣੇ ਨੂੰ।
ਡਾਕਟਰਾਂ ਦੇ ਨਾਲੋਂ ਤਾਂ ਚੰਗਾ ਨਾ।
ਹਾਂ, ਡਾਕਟਰਾਂ ਦੇਣ ਨਾਲ ਤਾਂ ਚੰਗਾ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਮੈਮ, ਤੁਸੀਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ ਤੇ ਫੋਨ ਨੰਬਰ ਬੋਲ ਦਿਓ। ਵੈਸੇ ਸਕਰੀਨ ਤੇ ਐਡਰੈਸ ਵੀ ਚੱਲ ਰਿਹਾ, ਫੋਨ ਨੰਬਰ ਵੀ ਚੱਲ ਰਿਹਾ
ਹਾਂਜੀ, ਇਹ ਸਾਡਾ ਜਿੱਦਾਂ ਹੈਗਾ health revolution nutrition club Nawanshahr, Kalam road, Hargobind Nagar, ਗਲੀ ਨੰਬਰ ਅੱਠ ਦੇ ਮੋਹਰੇ ਆ, ਤੇ ਚੁਰਾਨਵੇਂ ਛੇ ਛਿਆਲੀ ਬਾਰਾਂ ਜ਼ੀਰੋ ਉਣੰਜਾ ਆਪਣਾ ਫੋਨ ਨੰਬਰ ਆ।
ਜੀ। ਠੀਕ ਹੈ ਜੀ, ਤੇ ਕਾਲ ਕਰਕੇ ਵੀ ਆ ਸਕਦੇ ਆ
ਤੇ ਹਾਂਜੀ, ਕਾਲ ਕਰਕੇ ਵੀ ਆ ਸਕਦੇ ਆ, ਵੈਸੇ ਤਾਂ ਮੈਂ ਇੱਥੇ ਹੀ ਹੁੰਦੀ ਆ, ਹਨਾ।
ਜੀ।
ਤੇ ਜਿਨ੍ਹਾਂ ਨੇ ਕਿਤੋਂ ਜਿੱਦਾਂ ਜਿਹਨੇ ਵਿਜ਼ਿਟ ਕਰਕੇ ਲੈਣਾ, ਵਿਜ਼ਿਟ ਕਰਕੇ ਵੀ ਲੈ ਸਕਦੇ ਆ, ਜਿਨ੍ਹਾਂ ਨੇ ਆਨਲਾਈਨ ਪਰਚੇਜ਼ ਕਰਨਾ ਉਹ ਵੀ ਹੈਗਾ।
ਤੇ ਫੋਨ ਕਰਕੇ ਆਉਂਗੇ ਤਾਂ ਫਾਇਦਾ ਇੱਕ ਹੋਰ ਹੈ, ਤੁਸੀਂ ਫੋਨ ਕਰਕੇ ਆਉਂਗੇ, ਮੈਡਮ ਨੇ ਤੁਹਾਡੇ ਲਈ ਜੂਸ ਵੀ ਰੱਖਣਾ, ਤੁਹਾਡੇ ਲਈ ਸੈਂਡਵਿਚ ਵੀ ਰੱਖਣੇ, ਤੁਹਾਡੇ ਲਈ ਗੋਲ ਗੱਪੇ ਵੀ ਰੱਖਣੇ, ਪਰੌਂਠੇ ਵੀ ਰੱਖਣੇ। ਪਹਿਲਾਂ ਤੁਹਾਨੂੰ ਰੱਜ ਕੇ ਰੋਟੀ ਪਾਣੀ ਖਿਲਾਣੀ, ਉਸ ਤੋਂ ਬਾਅਦ ਪ੍ਰੋਡਕਟ ਦੇਣਾ।
ਉਹ ਤੋਂ ਬਾਅਦ ਦੇਣਾ।
ਇਹ ਮੈਡਮ ਦੀ ਖੂਬੀ ਹੈ, ਇਹਨਾਂ ਦੇ ਹਸਬੈਂਡ ਬਿੰਦੂ ਭਾਜੀ ਉਹਨਾਂ ਦੀ ਖੂਬੀ ਆ। ਤੇ ਇਹ ਪਰਿਵਾਰ ਪਿਆਰ ਕਰਨ ਵਾਲਾ ਮਿਲਨਸਾਰ ਪਰਿਵਾਰ ਹੈ ਔਰ ਉਮੀਦ ਹੈ ਤੁਸੀਂ ਆਉਂਗੇ, ਜੋ ਤੁਸੀਂ ਰਿਜ਼ਲਟ ਚਾਹੁੰਦੇ ਆ, weight ਘਟਾਉਣ ਦੀ ਨਵੀਂ ਸ਼ੁਰੂਆਤ ਕਰਨੀ ਚਾਹੁੰਦੇ ਆ, ਉਹਦੇ ਵਿੱਚ ਸਫਲ ਹੋਵੋਗੇ ਤੇ ਮੈਮ ਉਹਨਾਂ ਨਾਲ ਮਿਲ ਕੇ ਇਹਨਾਂ ਦੇ ਜੋ weight weight management ਕਰਦੇ ਉਸ ਤੋਂ ਸੰਤੁਸ਼ਟ ਹੋਵੋਗੇ।
ਹਾਂਜੀ। ਹਾਂਜੀ।
ਠੀਕ ਹੈ ਮੈਡਮ, ਉਮੀਦ ਕਰੀਏ ਅਸੀਂ ਪ੍ਰੋਪਰ ਜੇ ਕੋਈ ਆਉਣ ਦਾ ਵਿਸ਼ਵਾਸ ਕਰਕੇ ਤਾਂ ਪ੍ਰੋਪਰ weight management ਹੋਗੀ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਹੋਊਗੀ।
ਠੀਕ ਹੈ ਜੀ। ਆ ਆਲੇ ਦੁਆਲੇ ਤਸਵੀਰਾਂ ਬਹੁਤ ਸਾਰੀਆਂ ਨੇ, ਵਨ ਬਾय ਵਨ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀਆਂ ਜੀ। ਇਹ ਸਾਰਾ ਰਿਜ਼ਲਟ ਮਿਰੈਕੂਲਸ ਦੇ ਵੈਲਨੈਸ ਪ੍ਰੋਡਕਟ ਨਾਲ ਹੀ ਮਿਲਿਆ। ਤੁਹਾਨੂੰ ਸਕਰੀਨ ਤੇ ਇੱਕ ਹੈਵੀ weight ਵਿਅਕਤੀ ਨਜ਼ਰ ਆ ਰਿਹਾ, ਹੁਣ ਸਕਰੀਨ ਤੇ ਨਜ਼ਰ ਆ ਰਿਹਾ ਕਿ ਉਹਨਾਂ ਨੇ ਆਪਣਾ weight, ਇਹਨਾਂ ਨੇ ਕਿੰਨਾ weight ਘਟਾਇਆ ਜੀ?
ਇਹਨਾਂ ਨੇ ਪਚਵੰਜਾ ਕਿੱਲੋ।
ਪਚਵੰਜਾ ਕਿਲੋ ਭਾਰ ਘਟਾਇਆ। ਦੇਖੋ, ਨਾ ਕੋਈ ਟੀਕਾ, ਨਾ ਕੋਈ ਸਿਰਿੰਜ, ਨਾ ਕੋਈ ਚੀਰ ਫਾੜ, ਤੇ ਇਹ ਤੁਸੀਂ ਸਿਰਫ ਨੈਚੁਰਲ ਤਰੀਕੇ ਜਿਹੜਾ weight ਘਟਾ ਸਕਦੇ ਹੋ।
ਹਮ,
ਔਰ ਦੂਜੀ ਸਕਰੀਨ ਤੇ ਤਸਵੀਰ ਚੱਲ ਰਹੀ ਹੈ ਉਹ ਲੇਡੀ ਦੀ, ਦੇਖੋ ਕਿੰਨੇ ਹੈਵੀ ਆ, ਹੁਣ ਐਨਕਾਂ ਲਾ ਕੇ ਕਿੰਨੇ ਜੱਚਦੇ ਪਏ ਆ। ਤਾਂ ਇਸੇ ਤਰੀਕੇ ਬਹੁਤ ਸਾਰੇ ਜਿਹੜੇ ਭੈਣ ਭਰਾ ਆ ਜਿਹੜੇ ਆਪਣੇ ਵਧੇ ਹੋਏ weight ਤੋਂ ਪਰੇਸ਼ਾਨ ਸੀ, ਉਹਨਾਂ ਨੇ ਮਿਰੈਕੂਲਸ ਵੈਲਨੈਸ ਪ੍ਰੋਡਕਟ ਨੂੰ ਯੂਜ਼ ਕੀਤਾ ਔਰ ਰਿਜ਼ਲਟ ਇਹ ਕਹਿੰਦੇ ਅਸੀਂ ਦਿੰਦੇ ਆ। ਤਾਂ ਨਵਾਂਸ਼ਹਿਰ ਵਿੱਚ ਮੈਂ ਹੁਣੀ ਖੁਦ ਇਸ ਪ੍ਰੋਡਕਟ ਨੂੰ ਪਹਿਲਾਂ ਯੂਜ਼ ਕੀਤਾ, ਆਪਣੇ ਬੱਚੇ ਉਹਨਾਂ ਦੇ, ਇਹਨਾਂ ਦੇ ਬੱਚੇ ਨੇ ਵੀ ਯੂਜ਼ ਕੀਤਾ, ਪਰਿਵਾਰ ਨੇ ਯੂਜ਼ ਕੀਤਾ, ਰਿਜ਼ਲਟ ਆਇਆ। ਤੇ ਹੁਣ ਨਾਲ ਦੀ ਨਾਲ ਇਹ ਚਾਹੁੰਦੇ ਕਿ ਜੇਕਰ ਤੁਸੀਂ ਵੀ ਆਪਣਾ weight ਘਟਾਉਣਾ ਚਾਹੁੰਦੇ ਹੋ, ਆਪਣੀ weight ਨੂੰ ਮੈਨੇਜਮੈਂਟ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਤੁਸੀਂ ਮੈਡਮ ਹੋਣਾ ਨਾਲ ਸੰਪਰਕ ਕਰ ਸਕਦੇ ਹੋ। ਇਹ ਡੇਲੀ ਤੁਹਾਡਾ ਡਾਈਟ ਪਲਾਨ ਵੀ ਬਣਾਉਣਗੇ, ਤੁਹਾਨੂੰ ਗਾਈਡ ਵੀ ਕਰਨਗੇ ਔਰ ਪ੍ਰੋਡਕਟ ਵੀ ਜਿਹੜਾ ਇਹ ਤੁਹਾਡੇ ਅਕੋਰਡਿੰਗ ਹੀ ਤੁਹਾਨੂੰ ਦੇਣਗੇ ਔਰ ਇਹ ਕਹਿੰਦੇ ਕਿ ਤੁਹਾਡੇ ਬਜਟ 'ਚ ਜਿਹੜਾ ਪ੍ਰੋਡਕਟ ਆ ਜਾਏਗਾ। ਜੀ ਮੈਮ, ਹੋਰ ਕੁਝ ਕਹਿਣਾ ਜੀ?
ਹਾਂਜੀ, ਬਿਲਕੁਲ। ਨਹੀਂ, ਬਸ।
ਬੇਟੀ ਨੇ ਕੁਝ?
ਨਹੀਂ।
ਚਲੋ, ਬੇਟੀ ਦੀ ਫਿਟਨੈਸ ਹੀ ਦੱਸ ਰਹੀ ਹੈ ਸਾਰਾ ਕੁਝ। ਠੀਕ ਹੈ ਮੈਮ, ਬਹੁਤ ਚੰਗਾ ਲੱਗਿਆ ਇੱਕ ਵਾਰ ਫਿਰ ਤੋਂ ਮਿਲ ਕੇ, ਔਰ ਤੁਸੀਂ ਨਵਾਂਸ਼ਹਿਰ ਕਲਾਮ ਰੋਡ ਤੇ ਕਾਲ ਕਰਕੇ ਮੈਮ ਨੂੰ ਮਿਲ ਸਕਦੇ ਹੋ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਬੜੇ ਨਾਲ ਨਸ਼ੇ ਨਾਲ ਛੋਟੀ ਦਿਨ ਸੀ ਕੈਮਰਾ ਪਰਸਨ ਕੇ ਇਜਾਜ਼ਤ ਤੋਂ ਬਾਅਦ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਖਾ।